ਆਪਾਂ ਰਾਜਨੀਤੀ ਨੂੰ ਇੱਕ ਦਿਨ ਦਾ ਖੇਲ ਜਾਂ 27 ਦਾ ਖੇਲ ਜਾਂ 29 ਦਾ ਪਾਰਲੀਮੈਂਟ ਦਾ ਖੇਲ ਨਾ ਦੇਖੀਏ। ਇਸ ਨੂੰ ਇੱਕ ਦਿਆਨਤਦਾਰੀ ਦਾ ਸਟੇਟਸਮੈਨਸ਼ਿਪ ਵੱਲੋਂ ਵੀ ਲੈਣਾ ਚਾਹੀਦਾ। ਇਹ ਸਾਰੇ ਰੌਲੇ ਦੇ ਵਿੱਚ ਇੱਕ ਜਿਹੜੀ ਚੰਗੀ ਗੱਲ ਹੋਈ ਆ ਕਿ ਤੁਸੀਂ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਕੋਈ ਬਿਆਨ ਨਹੀਂ ਦੇਖਿਆ ਇਸ ਬਾਰੇ, ਜਾਂ ਹੋਰ ਕਿਸੇ ਵੱਡੇ ਲੀਡਰ ਦਾ ਬਿਆਨ ਨਹੀਂ ਦੇਖਿਆ। ਉਹਨਾਂ ਨੂੰ ਵੀ ਇਸ ਗੱਲ ਦਾ ਪਤਾ ਜਿਹੜੀ ਤੁਸੀਂ ਗੱਲ ਕਹਿ ਰਹੇ ਆ ਕਿ ਜੇ ਇਸ ਵੇਲੇ ਡੈਮੋਕ੍ਰੇਸੀ ਦਾ ਜਾਂ ਘੱਟ ਗਿਣਤੀਆਂ ਦੇ ਹੱਕ ਵਿੱਚ ਜਾਂ ਤੁਸੀਂ ਦਲਿਤਾਂ ਤੇ ਔਰਤਾਂ ਦੀ ਗੱਲ ਕਰਨ ਦੇ ਵਿੱਚ ਜਾਂ ਕੋਈ ਸੰਵਿਧਾਨ ਦੀ ਰੱਖਿਆ ਕਰਨ ਦੇ ਵਿੱਚ, ਦੇਸ਼ ਨੂੰ ਡੈਮੋਕ੍ਰੇਸੀ ਨੂੰ ਜਿਹੜੇ ਖਤਰੇ ਉਹਦੇ ਚ ਸਤਰਕ ਕਰਨ ਦੇ ਵਿੱਚ ਜੇ ਕੋਈ ਲੀਡਰ ਮੋਹਰਲੀ ਕਤਾਰ 'ਚ ਖੜਾ ਤੇ ਉਹਨਾਂ ਲੀਡਰਾਂ ਚੋਂ ਇੱਕ ਰਾਹੁਲ ਗਾਂਧੀ ਆ, ਯੰਗ ਮਾਈਂਡ ਆ, ਡਟ ਕੇ ਜਿਹੜੀ ਲੜਾਈ ਦਿੰਦਾ, ਖੁੱਲ੍ਹ ਕੇ ਬਿਆਨ ਦਿੰਦਾ, ਕੋਈ ਕਿਸੇ ਕਿਸਮ ਦਾ ਨਿਝੱਕ ਹੋ ਕੇ। ਜੇ ਆਪਾਂ ਉਸ ਕਿਸਮ ਦੀ ਜਿਹੜੀ ਇੰਡੀਆ ਦੀ ਪੋਲਿਟਿਕਸ ਆ, ਕਿਉਂਕਿ ਦੇਖੋ ਪੰਜਾਬ ਦੀ ਪੋਲਿਟਿਕਸ ਨੂੰ ਇੱਕ ਪਾਸੇ ਰੱਖ ਕੇ ਦੇਖੋ, ਜਿਹੜੀ ਇੰਡੀਆ ਦੀ ਪੋਲਿਟਿਕਸ ਹੈ ਜਿਹਦੇ ਤੋਂ ਅਸੀਂ ਵੀ ਸਿੱਧੇ ਸਿੱਧਾ ਪੰਜਾਬੀ ਹਮੇਸ਼ਾ ਪ੍ਰਭਾਵਿਤ ਹੁੰਦਾ ਕਿ ਸੈਂਟਰ ਦੇ ਵਿੱਚ ਕਿਹੋ ਜਿਹੀ ਸ਼ਕਤੀ, ਉਹਦਾ ਫਰਕ ਤੇ ਪੈਂਦਾ ਹੀ ਆ ਨਾ। ਇਸ ਲਈ ਜੇ ਇਸ ਕਿਸਮ ਦੇ ਤਾਣੇ ਬਾਣੇ ਨੂੰ ਜਿਹੜਾ ਸਾਡਾ ਕਨਸਟੀਟਿਊਸ਼ਨਲ ਇਸ ਵੇਲੇ ਡੈਮੋਕ੍ਰੇਸੀ ਹੈ, ਉਸ ਨੂੰ ਬਰਕਰਾਰ ਰੱਖਣਾ, ਉਸ ਨੂੰ ਜਿੰਦਾ ਰੱਖਣਾ, ਉਸ ਨੂੰ ਹੋਰ ਉਹਦਾ ਭੱਠਾ ਨਹੀਂ ਬਹਿਣ ਦੇਣਾ, ਤਾਂ ਫਿਰ ਇਹ ਜ਼ਰੂਰੀ ਹੈ ਕਿ ਸਾਨੂੰ ਇਹੋ ਜਿਹੇ ਲੀਡਰਾਂ ਦੇ ਉੱਤੇ ਜਦੋਂ ਇਸ ਕਿਸਮ ਦੀ ਕੰਟਰੋਵਰਸੀ ਖੜੀ ਕਰਦੇ ਹਾਂ ਤਾਂ ਉਹਦੇ ਬਾਰੇ ਦੋ ਵਾਰੀ ਸੋਚਣਾ ਪਊਗਾ। ਮੈਂ ਤੇ ਬੜਾ ਸਾਫ਼ ਇਸ ਗੱਲ ਦੇ ਵਿੱਚ ਮੈਨੂੰ ਐਉਂ ਲੱਗਦਾ ਕਿ ਕੋਈ ਐਡਾ ਵੱਡਾ ਕੰਮ ਨਹੀਂ ਹੋਇਆ। ਦੂਸਰਾ, ਇਹ ਕੋਈ ਊਠ ਦੇ ਵੈਰ ਵਾਲੀ ਥੋੜੀ ਗੱਲ ਹੈ ਕਿ ਜਿਵੇਂ ਕਹਿੰਦੇ ਊਠ ਪਿੱਛੇ ਪੈ ਜਾਂਦਾ। ਇਹ ਗੱਲ ਤੁਸੀਂ ਵੀ ਕਹੀ ਹੈ ਤੇ ਸਾਰਾ ਜੱਗ ਜਾਣਦਾ ਕਿ ਜਿਹੜੇ ਦਾਦੀ ਦਾ ਕਿਸੇ ਕਿਸਮ ਦਾ ਕੋਈ ਕਸੂਰ ਆ ਜਾਂ ਇਹਨਾਂ ਦੇ ਪਿਤਾ ਜੀ ਦਾ ਕਸੂਰ ਆ, ਉਹ ਇਹ ਤੇ ਬੱਚੇ ਸੀਗੇ, ਉਹ ਤੇ ਆਪ ਬਾਰ-ਬਾਰ ਕਹਿੰਦੇ ਅਸੀਂ ਤੇ ਬਹੁਤ ਛੋਟੇ ਬੱਚੇ, ਅਸੀਂ ਸਾਡਾ ਤੇ ਆਪ ਦਿਲ ਦਹਿਲ ਗਿਆ ਜਦੋਂ ਲਹੂ 'ਚ ਲੱਥ-ਪੱਥ ਅਸੀਂ ਆਪਣੀ ਦਾਦੀ ਨੂੰ ਦੇਖਿਆ। ਉਹ ਵੀ ਇਸ ਗੱਲ ਦਾ ਗੁੱਸਾ ਕਰ ਸਕਦੇ ਆ ਕਿ ਦੇਖੋ ਜੀ ਤੁਸੀਂ ਸਾਡੀ ਦਾਦੀ ਨੂੰ ਮਾਰਿਆ, ਅਸੀਂ ਤੇ ਤੁਹਾਨੂੰ ਹੁਣ ਤੱਤੇ ਚਿਮਟੇ ਨਾਲ ਨਹੀਂ ਸੂਣਾ। ਇਸ ਤਰ੍ਹਾਂ ਨਹੀਂ ਹੈ। ਜਦ ਉਹਨਾਂ ਦੇ ਮਨ 'ਚ ਨਹੀਂ ਹੈ ਤੇ ਸਾਨੂੰ ਸਿੱਖ ਸਮੁਦਾਇ ਨੂੰ ਵੀ ਆਪਣਾ ਹਿਰਦਾ ਵੱਡਾ ਦਿਖਾ ਕੇ ਆਪਣੇ ਜਿਹੜੇ ਸਾਡੇ, ਅਸੀਂ ਤੇ ਮੰਨਦੇ ਹਾਂ ਕਿ ਸਾਡਾ
ਨਹੀਂ ਪ੍ਰੋਫੈਸਰ, ਇੱਥੇ ਥੋੜੀ ਜਿਹੀ ਕਰੈਕਸ਼ਨ ਇੱਕ।
ਤੁਸੀਂ ਜ਼ਿਕਰ ਕੀਤਾ ਕਿ ਸਿੱਖ ਸਮੁਦਾਇ ਨੂੰ ਸੋਚਣਾ ਚਾਹੀਦਾ, ਕਿ ਸਿੱਖ ਸਮੁਦਾਇ ਨੂੰ ਸੋਚਣਾ ਚਾਹੀਦਾ ਜਾਂ ਕੁਝ ਕੁ ਲੀਡਰ ਜਿਹੜੀ ਆ ਸਾਰੀ ਚੀਜ਼ਾਂ ਕਰ ਰਹੇ ਹੈਗੇ ਆ, ਕਿਉਂਕਿ ਸਾਰਾ ਸਿੱਖ ਸਮਾਜ ਨਹੀਂ ਆਉਂਦਾ ਇਸ 'ਚ।
ਆਸ਼ੂ ਸਿੱਖ ਸਮੁਦਾਇ ਦੇ ਜਿਹੜੀ ਫਾਰਮਲ ਇੰਸਟੀਟਿਊਸ਼ਨਲ ਫਰੇਮ ਆ ਉਹ ਤੇ ਐਸਜੀਪੀਸੀ ਆ, ਅਕਾਲ ਤਖਤ ਦੇ ਜਥੇਦਾਰ ਸਾਹਿਬ ਆ ਸਾਡੇ, ਹੈ ਨਾ। ਤੇ ਉਹਨਾਂ ਨੂੰ ਸਿੱਖ ਸਮੁਦਾਇ ਦਾ ਮਤਲਬ ਇਕੱਲੇ ਇਕੱਲੇ ਸਿੱਖ ਨੇ ਨਹੀਂ ਸੋਚਣਾ, ਜਿਹੜੀ ਸਾਡੇ ਇੰਸਟੀਟਿਊਸ਼ਨਲ ਨੁਮਾਇੰਦਗੀ ਹੈ ਉਹਨੇ ਹੀ ਸੋਚਣਾ ਆ। ਔਰ ਉਹਨਾਂ ਦੇ ਵਿੱਚ ਹਰ ਹਰ ਸੋਚ ਦੇ ਬੰਦੇ ਆ। ਐਸਜੀਪੀਸੀ ਦੇ ਵਿੱਚ ਇਕੱਲੇ ਅਕਾਲੀ ਨਹੀਂ ਹੈਗੇ, ਉਹਦੇ ਚ ਹਰ ਸੋਚ ਦੇ ਆ, ਉਹਦੇ ਚ ਸੁਧਾਰਵਾਦੀ ਵੀ ਹੈਗੇ ਆ, ਉਹਦੇ ਚ ਕਾਂਗਰਸੀ ਵੀ ਹੈਗੇ ਆ, ਉਹਦੇ ਚ ਕੋਈ ਬੀਜੇਪੀ ਦੇ ਵੀ ਹੋ ਸਕਦੇ ਜਿਹੜੇ ਸਾਹਮਣੇ ਨਹੀਂ ਦਿਖਦੇ। ਇਸ ਕਰਕੇ ਉਸੇ ਸਿੱਖ ਬਾਡੀ ਨੂੰ, ਸਿੱਖ ਸਮੁਦਾਇ ਦੀ ਜਿਹੜੀ ਬਾਡੀ ਹੈਗੀ ਹੈ, ਉਸ ਨੂੰ ਇਸ ਬਾਰੇ ਰਿਵਿਊ ਕਰਨਾ ਚਾਹੀਦਾ ਆ। ਔਰ ਦੂਸਰਾ ਮੈਨੂੰ ਲੱਗਦਾ ਕਿ ਡੈਮੋਕ੍ਰੇਸੀ ਦੇ ਵਿੱਚ ਇਸ ਤਰ੍ਹਾਂ ਦੇ ਪਰਿਵਾਰਵਾਦ ਨੂੰ ਲੈ ਕੇ ਚੱਲਣਾ ਕਿ ਉਹ ਇੱਕ ਇਹੋ ਜਿਹਾ ਖੂਨ ਆ ਜਿਹੜਾ ਹੈ ਹੀ ਮਾੜਾ, ਇਹ ਫਿਊਡਲ ਸੋਚ ਦੇ ਵਿੱਚ ਹੋ ਸਕਦਾ, ਇਹ ਕਬਾਇਲੀ ਸੋਚ ਦੇ ਵਿੱਚ ਹੋ ਸਕਦਾ, ਕਿਉਂਕਿ ਜਿਹੜੇ ਕਬੀਲੇ ਸੀ ਉਹ ਹੈੱਡ ਹੰਟਿੰਗ ਵਾਲੇ ਨਾਰਥ ਈਸਟ ਵਿੱਚ ਵੀ ਹੁੰਦੇ ਸੀ। ਸਾਡੇ ਵੀ ਕਬੀਲੇ ਇੱਕ ਕਬੀਲੇ ਦੇ ਦੂਜੇ ਕਬੀਲੇ ਨਾਲ ਪੀੜ੍ਹੀ ਦਰ ਪੀੜ੍ਹੀ ਸੱਤ-ਸੱਤ ਪੀੜ੍ਹੀਆਂ ਤੱਕ ਵੈਰ ਪੁਗਾਉਂਦੇ ਸੀ। ਇਹ ਉਸ ਕਿਸਮ ਦੀ ਰਾਜਨੀਤੀ ਨਹੀਂ ਹੈ, ਨਾ ਇਹ ਹੁਣ ਉਸ ਕਿਸਮ ਦਾ ਸਮਾਜ ਰਿਹਾ। ਸਮਾਜ ਉਸ ਤੋਂ ਬਹੁਤ ਅਲੱਗ ਤੇ ਬਦਲ ਚੁੱਕਾ ਆ। ਇਸ ਕਰਕੇ ਸਾਨੂੰ ਕਿਸੇ ਦੇ ਵੱਡੇ ਵਡੇਰੇ ਦੇ ਕਰਮਾਂ ਦੇ ਨਾਲ ਜੋੜ ਕੇ ਆਪਣਾ ਇਹਨਾਂ ਨੂੰ ਜਿਹੜਾ ਨਵਾਂ ਨੌਜਵਾਨ ਆ ਉਸ ਨੂੰ ਨਹੀਂ ਦੇਖਣਾ ਚਾਹੀਦਾ। ਸਾਨੂੰ ਇਹ ਦੇਖਣਾ ਚਾਹੀਦਾ ਕਿ ਕੀ ਉਹ ਆਪਣੀ ਜ਼ਿੰਦਗੀ ਦੇ ਵਿੱਚ ਸਿੱਖ ਸੰਸਥਾਨਾਂ ਦੀ ਇੱਜ਼ਤ ਕਰਦਾ, ਸਿੱਖ ਫਲਸਫੇ ਦੀ ਇੱਜ਼ਤ ਕਰਦਾ, ਸਿੱਖੀ ਦੀ ਇੱਜ਼ਤ ਕਰਦਾ। ਜੇ ਉਹ ਕਰਦਾ ਹੈ ਤੇ ਸਾਨੂੰ ਇਹ ਰਾਹ ਲੱਭਣਾ ਚਾਹੀਦਾ ਕਿ ਆਪਾਂ ਦੁਬਾਰਾ ਉਹ ਜਿਹੜੇ ਆਪਸੀ ਸਾਡੇ ਪਾੜੇ ਪਏ ਹੋਏ ਆ, ਭੇਦ ਭਾਵ ਆ, ਉਸ ਨੂੰ ਦੂਰ ਕਰਕੇ ਆਪਾਂ ਨੇੜੇ ਕਿਵੇਂ ਹੋਈਏ।